ਪੰਜਾਬ ਦੇ ਵਿੱਚ ਪ੍ਰੈਗਨੈਂਸੀ ਦੇ ਦੌਰਾਨ ਜਿਆਦਾਤਰ ਔਰਤਾਂ ਦੇ ਕਿਉਂ ਆਪਰੇਸ਼ਨ ਕੀਤੇ ਜਾਂਦੇ ਨੇ ਇੱਕ ਭੈਣ ਆ ਹਰਜੀਤ ਕੌਰ ਜੀਤ ਉਸ ਦੇ ਵੱਲੋਂ ਵੀਡੀਓ ਪਾਈ ਗਈ ਹੈ ਤੇ ਉਸ ਨੇ ਪੂਰੇ ਪ੍ਰੋਪਰ ਤਰੀਕੇ ਦੇ ਨਾਲ ਖੁਲਾਸੇ ਕੀਤੇ ਨੇ ਵੀ ਇਹ ਸਾਰਾ ਕੁਝ ਕਿਉਂ ਹੋ ਰਿਹਾ ਆ ਵੀਡੀਓ ਨੂੰ ਸਾਰਾ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਜਿੱਥੇ ਵੀ ਤੁਸੀਂ ਕਰ ਸਕਦੇ ਹੋ ਬਹੁਤ ਬਹੁਤ ਸ਼ੁਕਰੀਆ ਤੁਹਾਨੂੰ ਪਤਾ ਵੀ ਦੂਜੀਆਂ ਸਟੇਟਾਂ ਦੇ ਵਿੱਚ ਲੇਡੀ ਦੇ ਆਪਰੇਸ਼ਨ ਘੱਟ ਤੋਂ ਘੱਟ ਹੁੰਦੇ ਨੇ ਬੱਚੇ ਵੱਧ ਤੋਂ ਵੱਧ ਹੁੰਦੇ ਨੇ ਤੇ ਸਾਡੀ ਸਟੇਟ ਦੇ ਵਿੱਚ ਵੱਧ ਤੋਂ ਵੱਧ ਆਪਰੇਸ਼ਨ ਹੁੰਦੇ ਆ 100 ਚੋਂ 80% ਲੇਡੀ ਦੇ ਆਪਰੇਸ਼ਨ ਕੀਤੇ ਜਾਂਦੇ ਆ ਇਹਨਾਂ ਗੱਲਾਂ ਤੇ ਗੌਰ ਕਰਨ ਦੀ ਲੋੜ ਆ ਸਾਨੂੰ ਜਿਹੜੇ ਅਸੀਂ ਸੋਚ ਲੰਨੇ ਆ ਵੀ ਅੱਜ ਕੱਲ੍ਹ ਲੋਕ ਇਸ ਕਰਕੇ ਬੱਚੇ ਪੈਦਾ ਨਹੀਂ ਕਰਦੇ ਕਿ ਉਹਨਾਂ ਕੋਲ ਜ਼ਮੀਨ ਜਾਇਦਾਦ ਇੰਨੀ ਕੁ ਹੁੰਦੀ ਆ ਵੀ ਕਿਹੜੇ ਕਿਹੜੇ ਬੱਚੇ ਨੂੰ ਅਸੀਂ ਵੰਡ ਕੇ ਦਵਾਂਗੇ ਏ ਬਾਪੂ ਜੀ ਫਿਰ ਕਹਿ ਰਹੇ ਨੇ ਕਹਿੰਦੇ ਉਹਨਾਂ ਕੋਲ ਤਾਂ ਜ਼ਮੀਨਾਂ ਜਾਇਦਾਦਾਂ ਵੀ ਨਹੀਂ ਹੈਗੀਆਂ ਉਹ ਵੀ ਤਾਂ ਬੱਚੇ ਪਾਲਦੇ ਆ ਤੇ ਤੁਹਾਡੇ ਕੋਲ ਤਾਂ ਜ਼ਮੀਨਾਂ ਜਾਇਦਾਦਾਂ ਵੀ ਹੈਗੀਆਂ ਨੇ ਤੇ ਤੁਸੀਂ ਤਾਂ ਆਪਣੇ ਬੱਚੇ इजीली ਪਾਲ ਸਕਦੇ ਹੋ ਬਿਲਕੁਲ ਪਾਲ ਸਕਦੇ ਆ ਜਦੋਂ ਔਰਤ ਕੋਲ ਬੱਚਾ ਹੋਣਾ ਹੁੰਦਾ ਤਾਂ ਚੱਕ ਕੇ ਉਹਦਾ ਆਪਰੇਸ਼ਨ ਕਰ ਦਿੱਤਾ ਜਾਂਦਾ ਦੂਜੀ ਵਾਰ ਫਿਰ ਬੱਚਾ ਹੋਣਾ ਆਪਰੇਸ਼ਨ ਫਿਰ ਹੋ ਜਾਂਦਾ ਆ ਜਦ ਤੀਜੀ ਵਾਰ ਬੱਚਾ ਕਰਨਾ ਨਾ ਤਾਂ ਉਸ ਔਰਤ ਦੀ ਜ਼ਿੰਦਗੀ ਦੇ ਲਈ ਬਹੁਤ ਖਤਰਨਾਕ ਹੋ ਜਾਂਦਾ ਜਿਦੇ ਕਰਕੇ ਸਾਡੀਆਂ ਔਰਤਾਂ ਜ਼ਿਆਦਾ ਬੱਚੇ ਨਹੀਂ ਕਰ ਸਕਦੀਆਂ ਮੈਂ ਲਾਸਟ ਟਾਈਮ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਮੈਂ ਕਿਹਾ ਸੀ ਕਿ ਇਹਦਾ ਕਾਰਨ ਕੀ ਹੈ ਸਾਡੇ ਪੰਜਾਬ ਦੇ ਵਿੱਚ ਹੀ ਸਭ ਤੋਂ ਵੱਧ ਆਪਰੇਸ਼ਨ ਕਿਉਂ ਕੀਤੇ ਜਾਂਦੇ ਨੇ ਤਾਂ ਲੋਕਾਂ ਦੀ ਮਾਰਟੈਲਿਟੀ ਪਤਾ ਕੀ ਕਹਿੰਦੀ ਆ ਇਹ ਤਾਂ ਤਾਂ ਕੀਤੇ ਜਾਂਦੇ ਆ ਆਪਰੇਸ਼ਨ ਕਿ ਡਾਕਟਰ ਜ਼ਿਆਦਾ ਪੈਸਾ ਬਣਾਉਣਾ ਚਾਹੁੰਦੇ ਆ ਕਿ ਜ਼ਿਆਦਾ ਪੈਸਾ ਬਣੇ ਤਾਂ ਕਰਕੇ ਆਪਰੇਸ਼ਨ ਕੀਤੇ ਜਾਂਦੇ ਆ ਬਿਲਕੁਲ ਗਲਤ ਸਰਕਾਰੀ ਹਸਪਤਾਲ ਨੇ ਉਹਨਾਂ ਦੇ ਵਿੱਚ 100 ਚੋਂ 80 ਤੋਂ 70 80% ਆਪਰੇਸ਼ਨ ਕੀਤੇ ਜਾਂਦੇ ਆ ਸਰਕਾਰੀ ਹਸਪਤਾਲਾਂ ਦੇ ਵਿੱਚ ਤਾਂ ਕੋਈ ਇਹਨਾਂ ਪੈਸਾ ਵੀ ਨਹੀਂ ਡਾਕਟਰ ਲੈਂਦੇ ਉੱਥੇ ਤਾਂ ਫ੍ਰੀ ਹੁੰਦਾ ਆ ਇਲਾਜ ਔਰਤਾਂ ਦਾ ਫਿਰ ਉੱਥੇ ਕਿਉਂ ਆਪਰੇਸ਼ਨ ਕਰਦੇ ਆ ਕਦੀ ਸੋਚਿਆ ਗੱਲਾਂ ਬਹੁਤ ਸਾਰੀਆਂ ਨੇ ਬਹੁਤ ਡੁੰਗੀਆਂ ਨੇ ਜਿਹੜੀਆਂ ਜਿਨ੍ਹਾਂ ਤੇ ਸਾਨੂੰ ਸੋਚਣ ਦੀ ਲੋੜ ਆ ਅੱਜ ਪੰਜਾਬ ਦੇ ਵਿੱਚ 100 ਚੋਂ 60% ਕੁੜੀਆਂ ਨੇ ਜੰਗ ਕੁੜੀਆਂ ਜਿਨ੍ਹਾਂ ਨੂੰ ਪੀਰੀਅਡਸ ਨਹੀਂ ਆਉਂਦੇ ਜਿਨ੍ਹਾਂ ਨੂੰ ਪੀਰੀਅਡਸ ਦੀ ਪ੍ਰੋਬਲਮ ਆ ਜਿਨ੍ਹਾਂ ਦੇ ਇੱਥੇ ਦਾੜੀ ਆਉਣੀ ਸ਼ੁਰੂ ਹੋ ਜਾਂਦੀ ਹੈ ਹਾਰਮੋਨਲ ਚੇਂਜਸ ਹੋ ਜਾਂਦੇ ਆ ਇਹ ਵੀ ਪੰਜਾਬ 'ਚ ਹੀ ਹੁੰਦਾ ਪੰਜਾਬ ਦੀਆਂ ਔਰਤਾਂ ਨੂੰ ਪੰਜਾਬ ਦੀਆਂ ਕੁੜੀਆਂ ਨੂੰ ਹੀ ਹੁੰਦਾ ਤੇ ਕੁੜੀਆਂ ਪੀਰੀਅਡਸ ਆਉਣ ਦੀ ਦਵਾਈ ਖਾਂਦੀਆਂ ਨੇ ਉੱਥੇ ਸਾਨੂੰ ਇਹ ਚੀਜ਼ਾਂ ਤੇ ਸੋਚਣ ਦੀ ਲੋੜ ਆ ਕਿ ਸਾਡੇ ਪੰਜਾਬ 'ਚ ਹੀ ਇਹ ਚੀਜ਼ਾਂ ਕਿਉਂ ਹੋ ਰਹੀਆਂ ਨੇ ਬਾਹਰਲੀ ਸਟੇਟਸ 'ਚ ਕਿਉਂ ਨਹੀਂ ਹੋ ਰਹੀਆਂ ਕਿਹੜੀ ਇਹੋ ਜੀ ਲੇਡੀਜ਼ ਮੈਡੀਸਨ ਖਾਂਦੀਆਂ ਨੇ ਬੱਚਾ ਹੋਣ ਵੇਲੇ ਜਾਂ ਬੱਚੇ ਤੋਂ ਪਹਿਲਾਂ ਕਿ ਉਹਨਾਂ ਨੂੰ ਇਹ ਸਾਰੀਆਂ ਪ੍ਰੋਬਲਮਸ ਹੁੰਦੀਆਂ ਨੇ ਕਿਹੜੀਆਂ ਮੈਡੀਸਨ ਆ ਸਾਨੂੰ ਸਟਾਪ ਕਰ ਦੇਣੀਆਂ ਚਾਹੀਦੀਆਂ ਨੇ ਇਹ ਚੀਜ਼ਾਂ ਤੇ ਸਾਨੂੰ ਸੋਚਣ ਦੀ ਲੋੜ ਆ ਜੇ ਤੁਸੀਂ ਕੰਟਰੋਲ ਕਰਨਾ ਚਾਹੁੰਦੇ ਹੋ ਨਾ ਤਾਂ ਜਿਹੜੇ ਲੇਡੀਜ਼ ਦੇ ਸਜੇਰੀਅਨ ਕੀਤੇ ਜਾਂਦੇ ਆ ਬੱਚੇ ਟਾਈਮ ਆਪਰੇਸ਼ਨ ਕੀਤੇ ਜਾਂਦੇ ਆ ਉਹਨਾਂ ਦੇ ਕੰਟਰੋਲ ਪਾਓ ਮੇਰੇ ਹੱਥ ਬੰਨ੍ਹ ਕੇ ਪੰਜਾਬ ਦੇ ਲੋਕਾਂ ਨੂੰ ਅਪੀਲ ਆ ਵੀ ਜੇ ਤੁਸੀਂ ਕੰਟਰੋਲ ਕਰਨਾ ਨਾ ਤਾਂ ਆਪਰੇਸ਼ਨਾਂ ਤੇ ਕੰਟਰੋਲ ਕਰਾਓ ਕੀ ਲੇਡੀ ਦੇ ਸਾਡੀਆਂ ਦੇ ਆਪਰੇਸ਼ਨ ਨਾ ਕਿਤੇ ਜਾਣ ਬਾਹਰੀਆਂ ਸਟੇਟਾਂ 'ਚ ਨਹੀਂ ਕੀਤੇ ਜਾਂਦੇ ਤੇ ਅਸੀਂ ਹੱਸ ਕੇ ਆਪਰੇਸ਼ਨ ਕਰਵਾ ਲੈਂਦੇ ਆ ਇਹ ਮੁੱਦੇ ਤੇ ਕੋਈ ਗੱਲ ਹੀ ਨਹੀਂ ਕਰਦਾ ਇਹ ਮੁੱਦੇ ਤੇ ਕੋਈ ਬੋਲਦਾ ਹੀ ਨਹੀਂ ਕੀ ਤੁਹਾਨੂੰ ਇਹ ਚੀਜ਼ਾਂ ਸਮਝ ਨਹੀਂ ਆਉਂਦੀਆਂ ਪੰਜਾਬ 'ਚ ਬੈਠਿਆਂ ਨੂੰ ਇੱਕ ਹੋਰ ਗੱਲ ਤੇ ਕੋਈ ਕਹਿੰਦਾ ਸਾਡੇ ਪੰਜਾਬ ਦੀਆਂ ਔਰਤਾਂ ਜੀ ਕੰਮ ਨਹੀਂ ਕਰਦੀਆਂ ਤਾਂ ਕਰਕੇ ਇਹ ਮੰਜੇ ਤੇ ਪਈਆਂ ਰਹਿੰਦੀਆਂ ਨੇ ਬੈੱਡ ਰੈਸਟ ਤੇ ਕਿਉਂ ਬਈ ਸਾਡੀਆਂ ਔਰਤਾਂ ਨੂੰ ਬੈੱਡ ਰੈਸਟ ਦੱਸੀ ਜਾਂਦੀ ਹੈ ਕੀ ਕਾ ਕੁਛ ਔਰਤਾਂ ਨੂੰ ਹੁੰਦੀ ਆ ਪ੍ਰੋਬਲਮ ਉਹਨਾਂ ਨੂੰ ਬੈੱਡ ਰੈਸਟ ਦੱਸੀ ਜਾਂਦੀ ਆ ਬਾਕੀ ਔਰਤਾਂ ਨੂੰ ਬਿਨਾ ਬਿਨਾ ਐਨੀ ਪ੍ਰੋਬਲਮ ਤੋਂ ਬੈੱਡ ਰੈਸਟ ਕਿਉਂ ਦੱਸੀ ਜਾਂਦੀ ਆ ਕਈ ਔਰਤਾਂ ਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ ਡਾਕਟਰ ਕਹਿੰਦੇ ਨੇ ਬੈੱਡ ਰੈਸਟ ਕਰੋ ਕਿਉਂ ਡਾਕਟਰ ਨੂੰ ਪਤਾ ਹੁੰਦਾ ਵੀ ਕਾਰਨ ਦਾ ਆਪਰੇਸ਼ਨ ਹੀ ਇਹਨਾਂ ਦਾ ਐਂਡ 'ਚ ਕਹਿੰਦੇ ਨੇ ਜੀ ਸਾਡੀਆਂ ਔਰਤਾਂ ਤਾਂ ਕੰਮ ਨਹੀਂ ਕਰਦੀਆਂ ਸਾਡੀਆਂ ਔਰਤਾਂ ਤਾਂ ਜੀ ਬਿਲੀਆਂ ਰਹਿੰਦੀਆਂ ਨੇ ਜਿਹਦੇ ਕਰਕੇ ਆਪਰੇਸ਼ਨ ਕਰਨੇ ਇਹ ਚੀਜ਼ਾਂ ਸਮਝਦੇ ਨਹੀਂ ਅਸੀਂ ਸਿਰਫ ਆਪਣੀਆਂ ਔਰਤਾਂ ਨੂੰ ਹੀ ਟਾਰਗੇਟ ਕਰਦੇ ਆਂ ਸਾਡੀਆਂ ਔਰਤਾਂ ਚ ਹੀ ਅਸੀਂ ਨੁਕਸ ਕੱਢਦੇ ਹਾਂ ਕਿ ਸਾਡੀਆਂ ਔਰਤਾਂ ਚ ਨੁਕਸ ਨੇ ਇਹ ਜੀ ਕੰਮ ਨਹੀਂ ਕਰਦੀਆਂ ਪਈਆਂ ਨੇ ਬਈ ਕਿਉਂ ਨਹੀਂ ਕੰਮ ਕਰਦੀਆਂ ਪੰਜਾਬ ਦੀਆਂ ਔਰਤਾਂ ਤੁਹਾਨੂੰ ਦਿਖਦੀਆਂ ਨਹੀਂ ਤੁਹਾਡੀਆਂ ਔਰਤਾਂ ਘਰ ਦੇ ਕੰਮ ਕਰਦੀਆਂ ਨੇ ਤਾਂ ਬਾਹਰੀਆਂ ਵੀ ਤਾਂ ਕਰਦੀਆਂ ਹੋਣਗੀਆਂ ਕਿ ਥੋੜੇ ਘਰ ਦੀਆਂ ਔਰਤਾਂ ਪਈਆਂ ਰਹਿੰਦੀਆਂ ਨੇ ਮੰਜੇ ਤੇ ਜਿਹੜੇ ਮਿੰਟਾਂ ਚ ਕਮੈਂਟਾਂ ਜੇ ਇਹ ਚੀਜ਼ ਲਿਖ ਦਿੰਨੇ ਔਰਤ ਸਾਡੀਆਂ ਪਈਆਂ ਰਹਿੰਦੀਆਂ ਤੁਹਾਡੀਆਂ ਔਰਤਾਂ ਪਈਆਂ ਰਹਿੰਦੀਆਂ ਨੇ ਇਹ ਸਾਰੀਆਂ ਪ੍ਰੋਬਲਮਸ ਸਾਡੇ ਪੰਜਾਬ ਦੇ ਵਿੱਚ ਨੇਗੀਆਂ ਤੁਸੀਂ ਆਪਣੀ ਔਰਤਾਂ ਬਾਰੇ ਸੋਚਣ ਦੀ ਬਜਾਏ ਤੁਸੀਂ ਉਹਨਾਂ ਨੂੰ ਟਾਰਗੇਟ ਕਰਨ ਲੱਗ ਜਿੰਨੇ ਸਾਡੀਆਂ ਔ ਉਹੀ ਔਰਤਾਂ ਤੁਹਾਡੀਆਂ ਪੰਜਾਬ ਤੋਂ ਜਦੋਂ ਬਾਹਰ ਜਾਂਦੀਆਂ ਨੇ ਬਈ ਉਹ ਚਾਹੇ ਘਰੇ ਪਿੰਆ ਰਹੇ ਚਾਹੇ ਕੋਈ ਕੰਮ ਨਾ ਕਰ ਨਾਰਮਲ ਡਿਲੀਵਰੀਆਂ ਹੋ ਜਾਂਦੀਆਂ ਨੇ ਉਹਨਾਂ ਦੀਆਂ ਮੈਨੂੰ ਇੱਕ ਗੱਲ ਦੱਸੋ ਇੱਕ ਵਾਰ ਆਪਰੇਸ਼ਨ ਹੋਣ ਤੋਂ ਬਾਅਦ ਦੋ ਵਾਰ ਆਪਰੇਸ਼ਨ ਹੋਣ ਤੋਂ ਬਾਅਦ ਤੀਜੀ ਵਾਰ ਔਰਤ ਕਿਦਾਂ ਬੱਚਾ ਪੈਦਾ ਕਰ ਲੂਗੀ ਜੇ ਤੁਸੀਂ ਚਾਹੁੰਦੇ ਹੋ ਪੰਜਾਬ ਦੀ ਆਬਾਦੀ ਵਧੇ ਤਾਂ ਇੰਨਾਂ ਚੀਜ਼ਾਂ ਬਾਰੇ ਸੋਚੋ ਤੇ ਇਹਨਾਂ ਨੂੰ ਕੰਟਰੋਲ ਕਰਵਾਵੋ ਕਿ ਸਾਡੀਆਂ ਔਰਤਾਂ ਦੇ ਭਾਈ ਉਦੋਂ ਹੀ ਨਾ ਵੱਢ ਕੱਟ ਕੇ ਸਾਡੀਆਂ ਔਰਤਾਂ ਨੂੰ ਸਿੱਟੋ ਮੇਰੀਆਂ ਗੱਲਾਂ ਮੈਨੂੰ ਇਹ ਵੀ ਪਤਾ ਵੀ ਕੁਝ ਕੁ ਲੋਕਾਂ ਦੀ ਸਮਝ ਆਉਣੀਆ ਨੇ ਤੇ ਬਹੁਤਿਆਂ ਦੀ ਨਹੀਂ ਆਉਣੀਆ ਪਰ ਸਾਨੂੰ ਸੋਚਣਾ ਪੈਣਾ ਥੋਡੀਆਂ ਭੈਣਾਂ ਨੂੰ ਵੀ ਪ੍ਰੋਬਲਮ ਆ ਥੋਡੀਆਂ ਘਰ ਵਾਲਿਆਂ ਨੂੰ ਵੀ ਪ੍ਰੋਬਲਮ ਆ ਪਰ ਤੁਸੀਂ ਬਾਹਰ ਆ ਕੇ ਬੋਲਦੇ ਨਹੀਂ ਬਾਹਰ ਆ ਕੇ ਤੁਸੀਂ ਗੱਲ ਨਹੀਂ ਕਰਦੇ ਲੋਕ ਕੀ ਸੋਚਣਗੇ ਲੋਕ ਕੀ ਕਹਿਣਗੇ ਇਹ ਚੀਜ਼ ਕਰਕੇ ਅਸੀਂ ਆਪਸੇ ਦੇ ਵਿੱਚ ਹੀ ਮਰੇ ਪਏ ਆ ਬਾਹਰ ਆ ਕੇ ਖੁੱਲ ਕੇ ਸਾਨੂੰ ਇਹ ਚੀਜ਼ਾਂ ਤੇ ਗੱਲ ਕਰਨ ਦੀ ਲੋੜ ਆ ਤਾਂ ਪਲੀਜ਼ ਮੇਰੀ ਇਸ ਵੀਡੀਓ ਨੂੰ ਲੱਖੇ ਸਿਧਾਣੇ ਤੱਕ ਵੀ ਜ਼ਰੂਰ ਪਹੁੰਚਾਓ ਉਹ ਸਕਦਾ ਲੱਖਾ ਸੁਧਾਣਾ ਹੀ ਇਸ ਮੁੱਦੇ ਤੇ ਗੱਲ ਕਰ ਸਕੇ ਕਿਉਂਕਿ ਸਾਡੇ ਤੋਂ ਤਾਂ ਗੱਲ ਹੋਣੀ ਨਹੀਂ ਅਸੀਂ ਕਹਿ ਰਹੇ ਆ ਪੰਜਾਬ ਦੇ ਮੁੰਡੇ ਖਤਮ ਹੋ ਰਹੇ ਨੇ ਤਾਂ ਜੀ ਨਸ਼ੇ 'ਚ ਲੱਗੇ ਨੇ ਸਾਡੀਆਂ ਔਰਤਾਂ ਉਸ ਤੋਂ ਵੀ ਜ਼ਿਆਦਾ ਖਤਮ ਹੋ ਰਹੀਆਂ ਨੇ ਮੈਂ ਬਾਪੂ ਜੀ ਦੀ ਗੱਲਾਂ ਨਾਲ ਐਗਰੀ ਕਰਦੀ ਆ ਬਾਪੂ ਜੀ ਨੂੰ ਜੋ ਸਹੀ ਲੱਗਿਆ ਬਾਪੂ ਨੇ ਉਹ ਚੀਜ਼ਾਂ ਕਿਹਾ ਬਿਲਕੁਲ ਸਹੀ ਨਹੀਂਆਂ ਕਿ ਪੰਜਾਬ 'ਚ ਦੋ ਬੱਚੇ ਕੀਤੇ ਜਾਂਦੇ ਆ ਜਾਂ ਇੱਕ ਬੱਚਾ ਕੀਤਾ ਜਾਂਦਾ ਬਾਹਰਲੇ ਸਟੇਟਾਂ 'ਚ 8-8 ਹੁੰਦੇ ਆ ਬਿਲਕੁਲ ਸਹੀ ਗੱਲ ਆ ਬਾਪੂ ਜੀ ਦੀ ਪਰ ਕਿਉਂ ਕਾਰਨ ਕੀ ਆ ਇਹਦੇ ਵਿੱਚ ਇਹ ਕੋਈ ਕਾਰਨ ਨਹੀਂ ਕਿ ਜ਼ਮੀਨਾ ਕਰਕੇ ਜਾਂ ਹੋਰ ਚੀਜ਼ਾਂ ਕਰਕੇ ਬੱਚੇ ਹੁਣ ਮੇਰੀ ਗੱਲ ਸੁਣੋ ਜ਼ਿਮੀਦਾਰਾਂ ਦੇ ਤਾਂ ਜ਼ਮੀਨਾ ਕਰਕੇ ਹੋ ਜਾਂਦਾ ਬੱਚੇ ਵੀ ਚਲ ਜ਼ਮੀਨਾ ਕਰਕੇ ਬੰਦਾ ਸੋਦਾ ਕਿਹਨੂੰ ਕਿਹਨੂੰ ਜ਼ਮੀਨ ਦਵਾਂਗੇ ਜਿਹੜੀਆਂ ਆਪਣੇ ਜ਼ਿਮੀਦਾਰਾਂ ਤੋਂ ਬਿਨਾਂ ਹੋਰ ਕਾਸਟਾਂ ਨੇ ਬੱਚੇ ਤਾਂ ਜਿ ਉਹਨਾਂ ਦੇ ਵੀ ਦੋ-ਦੋ ਇੱਕ-ਇੱਕ ਹੋਣ ਲੱਗੇ ਉਹਨਾਂ ਦਾ ਕੀ ਕਰਨਾ ਸੋ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਤਾਂ ਕਿ ਸਾਡੇ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਗੱਲਾਂ ਪੈ ਸਕਣ ਤੁਹਾਡਾ ਸਾਰਿਆਂ ਦਾ ਉਹ ਧੰਨਵਾਦ ਹੋਊਗਾ